ਹਾਂਜੀ ਨਮਨ ਜੀ, ਹਰ ਇੱਕ ਮਾਂ ਨੂੰ ਆਪਦੇ ਬੱਚੇ ਦਾ ਬਹੁਤ ਫਿਕਰ ਹੁੰਦਾ ਵੀ ਉਹਦੀ ਸਿਹਤ ਚੰਗੀ ਹੋਵੇ, ਉਹਨੂੰ ਭੁੱਖ ਲੱਗੇ ਰੱਜ ਕੇ ਖਾਵੇ ਪੀਵੇ, ਉਹਦਾ ਰੰਗ ਸੋਹਣਾ ਹੋਵੇ। ਹੁੰਦਾ ਨਾ ਬੱਚਿਆਂ ਦੀ ਮਾਂ ਨੂੰ ਹਰੇਕ ਨੂੰ ਵੀ ਮੇਰਾ ਬੱਚਾ ਵੀ ਇੰਨਾ ਚਮਕਦਾਰ ਚਿਹਰਾ ਹੋਵੇ ਤੇ ਲਾਲ ਗੁਲਾਲ ਹੋਵੇ, ਮੇਰਾ ਬੱਚਾ ਸੋਹਣਾ ਲੱਗੇ, ਹਰ ਇੱਕ ਮਾਂ ਨੂੰ ਹੁੰਦਾ। ਜਦੋਂ ਬੱਚੇ ਖਾਂਦੇ ਨਹੀਂ, ਚਿੜਚਿੜੇ ਹੋ ਜਾਂਦੇ ਨੇ, ਤਾਂ ਮਾਂ ਨੂੰ ਇਸ ਚੀਜ਼ ਦੀ ਬਹੁਤ ਟੈਨਸ਼ਨ ਹੋ ਜਾਂਦੀ ਹੈ। ਹਰ ਇੱਕ ਮਾਂ ਨੂੰ ਹੁੰਦਾ ਮੇਰਾ ਬੱਚਾ ਰੱਜ ਕੇ ਖਾਵੇ, ਮੈਂ ਤਾਂ ਰੱਜ ਕੇ ਰੋਟੀ ਖਾ ਲਈ, ਮੇਰੇ ਬੱਚੇ ਨੇ ਨਹੀਂ ਖਾਧੀ। ਇਹਦੇ ਲਈ ਇੱਕ ਛੋਟਾ ਜਿਹਾ ਫਾਰਮੂਲਾ ਬਹੁਤ ਹੀ ਕਾਰਗਰ। ਤੁਸੀਂ ਕਰਨਾ ਕੀ ਆ, ਦੇਖੋ, ਇੱਕ ਚਮਚਾ ਮਖਿਆਲ ਦਾ ਲੈਣਾ, ਉਹਦੇ ਵਿੱਚ ਦੇਸੀ ਅੰਗੂਰਾਂ ਦਾ ਰਸ ਨਿਚੋੜ ਕੇ ਮਿਲ ਜਾਂਦਾ ਡੱਬਿਆਂ 'ਚ, ਅੱਜ ਕੱਲ੍ਹ ਅੰਗੂਰ ਤਾਂ ਮਿਲ ਜਾਂਦੇ ਨੇ 12 33, ਥੋੜ੍ਹੇ ਜਿਹੇ ਮਹਿੰਗੇ ਮਿਲ ਜਾਂਦੇ ਨੇ। ਉਹਦਾ 2 ਚਮਚੇ ਰਸ ਨਿਚੋੜਨਾ ਅੰਗੂਰ ਦਾ, 2 ਚਮਚ ਅੰਗੂਰ ਦੇ ਰਸ ਦੇ, 1 ਚਮਚ ਸ਼ਹਿਦ ਦਾ। ਹੁਣ ਇਹਨੂੰ ਚੰਗੀ ਤਰ੍ਹਾਂ ਕੌਲੀ 'ਚ ਮਿਕਸ ਕਰ ਲੈਣਾ ਹੈ ਘੁਮਾ ਘੁਮਾ ਕੇ। ਕੌਲੀ ਧਾਤੂ ਨਾ ਹੋਵੇ, ਕੌਲੀ ਹਮੇਸ਼ਾ ਕੱਚ ਦੀ ਹੋਵੇ। ਜਿਹੜਾ ਚਮਚਾ ਲੈਣਾ ਪਲਾਸਟਿਕ ਦਾ ਲੈ ਜਾਓ, ਨਹੀਂ ਤਾਂ ਟਕ ਟਕ ਕੰਚ ਦੇ ਵਿੱਚ ਲਾ ਕੇ ਕਈ ਵਾਰੀ ਕੰਚ ਦੀ ਕੌਲੀ ਟੁੱਟ ਜਾਂਦੀ ਹੈ। ਇਹ ਤੁਸੀਂ ਪਿਆਉਣਾ ਸ਼ੁਰੂ ਕਰ ਦਿਓ ਬੱਚੇ ਨੂੰ। ਬੱਚਾ ਤਾਂ ਤੁਸੀਂ ਰੋਟੀ ਕਹਿੰਦੇ, ਜਿਹੜਾ ਰੋਟੀ ਨਹੀਂ ਖਾਂਦਾ ਉਹ ਤਾਂ ਲੱਕੜਾਂ ਵੀ ਚੱਬੂਗਾ। ਸਿਰਫ ਕੰਮ ਇੰਨਾ ਕਰਨਾ, ਇੱਕ ਚਮਚ ਮੈਂ ਫੇਰ ਦੱਸ ਤੁਹਾਨੂੰ, ਮਖਿਆਲ ਦਾ, ਸ਼ਹਿਦ ਵੀ ਕਹਿ ਦਿੰਦੇ ਨੇ, ਹਨੀ ਵੀ ਕਹਿ ਦਿੰਦੇ ਨੇ, 1-2 ਚਮਚ ਅੰਗੂਰਾਂ ਦੇ ਰਸ ਦੇ। ਇਹ ਨਹੀਂ ਵੀ ਬਣਾਉਟੀ ਨਹੀਂ, ਬਣਿਆ ਬਣਾਇਆ ਨਹੀਂ ਲੈਣਾ ਅੰਗੂਰਾਂ ਦਾ ਰਸ ਵੀ ਜਿਵੇਂ ਅੱਜ ਕੱਲ੍ਹ ਪੈਕਟ ਬੰਦ ਜਾਂ ਕੋਈ ਹੋਰ ਬੰਦ ਚੀਜ਼ ਨਹੀਂ। ਅੰਗੂਰ ਮਿਲਦੇ ਨੇ ਡੱਬਿਆਂ ਦੇ ਵਿੱਚ, ਥੋੜ੍ਹੇ ਜਿਹੇ ਮਹਿੰਗੇ ਹੁੰਦੇ ਨੇ, ਦਵਾਈ ਤੋਂ ਤਾਂ ਕੋਈ ਚੀਜ਼ ਮਹਿੰਗੀ ਨਹੀਂ ਗੀ, ਹੈ ਕਿ ਨਹੀਂ? ਤੁਸੀਂ ਉਹਦਾ ਨਿਚੋੜ ਕੇ ਇਸ ਤਰ੍ਹਾਂ ਹੱਥਾਂ ਦੇ ਨਾਲ, ਕਿਸੇ ਮੈਕਸੀ ਵਗੈਰਾ 'ਚ ਨਹੀਂ, 2 ਚਮਚੇ ਅੰਗੂਰਾਂ ਦੇ ਰਸ ਦੇ ਕੱਢ ਲੈਣੇ ਨੇ। ਬੱਚੇ ਨੂੰ ਪਿਆਉਣਾ ਸ਼ੁਰੂ ਕਰ ਦਿਓ। ਦੇਖੋ ਬੱਚੇ ਦੀ ਸਿਹਤ ਬਣਦੀ, ਬੱਚੇ ਦੇ ਚਿਹਰੇ ਤੇ ਚਮਕ ਆਉਂਦੀ, ਬੱਚੇ ਦੀ ਜਿਹੜੀ ਤੁਸੀਂ ਕਹਿੰਦੇ ਸੁੱਕਿਆ ਜਾਂ ਕੁਛ ਖਾਂਦਾ ਨਹੀਂ, ਰੱਜ ਕੇ ਖਾਊਗਾ ਤੇ ਹੁੰਦੜ ਹੇਲ ਹੋਊ, ਕੱਦ ਵੀ ਵਧੂਗਾ ਤੇ ਸਿਹਤ ਵੀ ਅੱਛੀ ਹੋਊਗੀ। ਡਾਕਟਰਾਂ ਕੋਲੋਂ 90% ਖਹਿੜਾ ਛੁੱਟ ਜੂ। ਹਾਂ, ਕੋਈ ਜਿਹੜਾ ਰੋਗ ਆ ਉਹ ਤਾਂ ਦਵਾਈ ਲੈਣੀ ਓ ਲੈਣੀ ਹੈ। ਇਹਦੇ ਨਾਲ ਭੁੱਖ ਵਧੂ ਬੱਚੇ ਦੀ। ਜੇ ਭੁੱਖ ਰੱਜ ਕੇ ਬੱਚਾ ਖਾਣ ਲੱਗ ਜਾਂਦਾ ਤਾਂ ਬੱਚਾ ਆਪਣੇ ਆਪ ਸਿਹਤਮੰਦ ਹੋਣ ਲੱਗ ਜਾਂਦਾ। ਪਰ ਬੱਚੇ ਨੂੰ ਕੋਈ ਰੋਗ ਨਾ ਹੋਵੇ। ਜੇ ਕੋਈ ਰੋਗ ਆ, ਅੱਜ ਕੱਲ੍ਹ ਬੱਚਿਆਂ ਨੂੰ ਬਿਮਾਰੀਆਂ ਬਹੁਤ ਨੇ, ਉਹ ਤੁਸੀਂ ਡਾਕਟਰੀ ਇਲਾਜ ਕਰਾਓ। ਇਹ ਬੱਚੇ ਦੀ ਭੁੱਖ ਵਧਾਉਣ ਦੇ ਵਿੱਚ ਤੁਹਾਡੀ ਪੂਰੀ ਪੂਰੀ ਮਦਦ ਕਰੇਗਾ। ਅਗਰ ਤੁਹਾਨੂੰ ਡਾਕਟਰ ਕਹਿੰਦੇ ਨੇ ਬੱਚੇ ਨੂੰ ਕੋਈ ਬਿਮਾਰੀ ਹੈ ਨਹੀਂ, ਕਈ ਵਾਰੀ ਅੱਜ ਕੱਲ੍ਹ ਦੇ ਬੱਚੇ ਵੈਸੇ ਹੀ ਬਾਜ਼ਾਰੂ ਚੀਜ਼ਾਂ ਤੇ ਲੱਗੇ ਹੋਏ ਨੇ, ਕੁਰਕੁਰੇ, ਲੇਜ, ਪਤਾ ਨਹੀਂ ਕੀ ਕੀ ਸਵਾਹ ਕੇ ਬਰਗਰ, ਪੀਜ਼ਾ ਇਹੋ ਜਿਹਾ ਖਾਂਦੇ ਨੇ। ਬੱਚਾ ਜਦੋਂ ਤੁਸੀਂ ਰੋਟੀ ਖਾਓਗੇ, ਭੱਜ ਕੇ ਤੁਹਾਡੇ ਨਾਲ ਬੈਠ ਕੇ ਰੋਟੀ ਖਾਊਗਾ, ਦੁੱਧ ਵੀ ਰੱਜ ਕੇ ਪੀਊ ਜੇ ਛੋਟਾ, ਕੁਛ ਵੀ ਉਹਨੂੰ ਖਵਾ ਕੇ ਦੇਖੋ। ਇਹ ਤਿੰਨ ਚਮਚੇ ਬਣ ਜਾਣੇ ਨੇ, ਇੱਕ ਚਮਚਾ ਸ਼ਹਿਦ ਦਾ, 2 ਚਮਚੇ ਅੰਗੂਰਾਂ ਦੇ ਰਸ ਦੇ, ਪਰ ਚੰਗੀ ਤਰ੍ਹਾਂ ਮਿਕਸ ਕਰਨੇ ਨੇ। ਇਹ ਨਹੀਂ ਵੀ ਕਿਤੇ ਅੰਗੂਰ ਹੈ ਕਿ ਕਿਤੇ ਉਹ ਰਹਿ ਗਿਆ ਆਪਣਾ ਸ਼ਹਿਦ। ਕੰਚ ਦੀ ਕੌਲੀ ਲੈ ਕੇ ਉਹਨੂੰ ਪਲਾਸਟਿਕ ਦਾ ਚਮਚਾ ਲੈ ਲਓ, ਫਟਾਫਟ ਫਟਾਫਟ ਉਹਨੂੰ ਘੋਲੀ ਜਾਓ, ਪਿਆਓ ਬੱਚੇ ਨੂੰ, ਦੇਖੋ ਫਿਰ ਇਹ ਕੰਮ ਹੁੰਦਾ।